ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ ਤੇ ਆਪਾਂ ਚੱਲੇ ਸੀਗੇ ਖੇਤ ਤੇ ਚਾਹ ਵਾਲਾ ਥੈਲਾ ਚੱਕ ਲਿਆ ਆਪਾਂ। ਤੇ ਜਸ਼ਨ ਆਪਣਾ ਤੁਹਾਨੂੰ ਪਤਾ ਹੀ ਹੈ, ਕੱਲ ਇਹਨੇ ਛੁੱਟੀ ਮਾਰੀ ਆ, ਅੱਜ ਇਹਨੇ ਛੁੱਟੀ ਮਾਰੀ ਆ ਤੇ ਆਪਣਾ ਜਸ਼ਨ ਚੱਲਿਆ ਅੱਜ ਝੋਨਾ ਵੇਚਣ। ਉਹ ਭਰੀ ਖੜੀ ਹੈ ਝੋਨੇ ਦੀ ਟਰਾਲੀ।
ਭਰੀ ਕਿਹੜੀ ਹੈ?
ਭਰੀ ਤਾਂ ਨਹੀਂ, ਚਲੋ ਜਿੰਨੀ ਹੈਗੀ ਹੈ ਠੀਕ ਹੈ। ਲੈ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਚੱਲਿਆ ਜੀ ਇਹ ਸਰਸੇ। ਸਾਡੇ ਮੁੰਡੇ ਦੀ ਟੌਰ ਚੈੱਕ ਕਰੋ, ਚਿੱਟਾ ਕੁੜਤਾ ਪਜਾਮਾ ਪਾ ਕੇ। ਤੇ ਬਸ ਅਸੀਂ ਮੈਂ ਵੀ ਚਾਹ ਚੂ ਕਰਕੇ ਇਹਨਾਂ ਨੂੰ, ਡੈਡੀ ਨੇ ਵੀ ਪੀ ਲਈ, ਸਾਰਿਆਂ ਨੇ ਪੀ ਲਈ ਚਾਹ ਲਗਭਗ। ਮੈਂ ਤੇ ਮੰਮੀ ਖੇਤ ਜਾ ਕੇ ਪੀਵਾਂਗੇ। ਤੇ ਮੈਂ ਕਿਹਾ ਚਲੋ ਅਸੀਂ ਚੱਲਦੇ ਹਾਂ ਖੇਤ। ਮੈਂ ਕਿਹਾ ਜਸ਼ਨ ਨੂੰ ਵੀਡੀਓ ਬਣਾ ਕੇ ਸਾਡੇ ਮੁੰਡੇ ਨੂੰ ਦੇਖੋ ਇੰਨਾ ਜ਼ਿਆਦਾ ਚਾਅ ਝੋਨਾ ਵੇਚਣ ਦਾ।
ਉਹ ਜਿਹੜਾ ਸੱਸ ਲੈ ਕੇ ਆਣਾ ਸੀ, ਉਹ ਇੱਥੇ ਵੇਚਤਾ।
ਹਾਂ, ਪਹਿਲਾਂ ਜਿਹੜਾ ਉਹ ਵੀ ਸਰਸੀ ਲੈ ਕੇ ਜਾਣਾ ਸੀਗਾ, ਪਰ ਉਹ ਲੈ ਕੇ ਨਹੀਂ ਗਏ ਤੇ ਉਹ ਇੱਥੇ ਹੀ ਵੇਚਤਾ ਉਦੋਂ। ਹੁਣ ਆ ਇੰਨਾ ਜਿਹੜਾ ਇੰਨਾ ਕੁ ਲੈ ਕੇ ਜਾਣਗੇ, ਇੰਨਾ ਕੁ ਤੇ ਪੰਜਾਹ ਮਣ ਤੋਂ ਤਾਂ ਪਲੱਸ ਹੈ ਇਹ। ਤੇ ਚਲੋ ਜੀ, ਰੇਟ ਇੱਥੋਂ ਕਿੱਲੇ ਦਾ ਝੋਨਾ ਇੱਥੋਂ ਨੌ ਇੱਥੇ ਨਾ ਇੱਥੋਂ ਆਪਾਂ ਸਾਡੇ ਔਡਾ ਨੂੰ ਰੇਟ ਰੇਟ ਵੱਧ ਹੈ, ਹੋਰ ਹੀ ਕੁਛ ਹੋ ਜਾਂਦਾ।
ਕਿੱਲੇ ਦਾ ਹੈ।
ਤੇ ਮੰਮੀ ਤਾਂ ਜਾ ਵੜੇ, ਬਸ ਮੇਰੇ ਮੂਹਰੇ ਮੂਹਰੇ ਗਏ ਤੇ ਆਪਾਂ ਵੀ ਚੱਲਦੇ ਆਂ। ਤੇ ਅੱਜ ਹੁਣ ਤਾਂ ਨਰਮਾ ਜਿਹੜਾ ਕਿ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਤੇ ਕੇਰਾਂ ਕੱਲ ਮੱਥਾ ਜਿਹਾ ਜਿਹੜੇ ਖਰਾਬ ਸੀਗਾ ਮਸਾਂ ਕੱਢਿਆ ਤੇ ਹੁਣ ਗਾਂਹ ਵਧੀਆ ਆ ਗਿਆ, ਦੋਨੇ ਹੱਥਾਂ ਨਾਲ ਚੁਗਣ ਵਾਲਾ ਤੇ ਛੇਤੀ ਨਿਪੜੂਗਾ ਹੁਣ ਤਾਂ। ਜਦੋਂ ਵਧੀਆ ਹੋਵੇ ਹਨਾ, ਫੁੱਟ ਸੋਹਣਾ ਹੋਵੇ ਨਰਮਾ, ਝੋਲੀ ਜੀ ਭਰੇ, ਉਦੋਂ ਬਹੁਤ ਜੀ ਲੱਗਦਾ, ਖੁਸ਼ ਹੋ ਜਾਂਦਾ ਮਨ ਭਰ ਕੇ ਜੋ ਝੋਲੀ ਜੀ ਭਰ ਜਾਂਦੀ ਹੈ। ਤੇ ਬਾਕੀ ਮੈਂ ਭੈਣ ਨੂੰ ਵੀ ਕਿਹਾ ਸੀਗਾ, ਮੈਂ ਕਿਹਾ ਆ ਜੀ, ਲਵਾ ਜੀ ਘੰਟਾ ਕੁ, ਤੇ ਕਹਿੰਦੀ ਤਾਂ ਸੀਗੀ ਆਉਂਗੀ। ਬਾਕੀ ਦੇਖੋ ਭੈਣ ਦਾ ਮੌਕੇ ਤੇ ਪਤਾ ਲੱਗੂਗਾ। ਤੇ ਜਸ਼ਨ ਨੇ ਛੁੱਟੀ ਮਾਰ ਲਈ ਤੇ ਪ੍ਰੀਤ ਹੋਰੀਆਂ ਵੀ ਨਹੀਂ ਗਈਆਂ ਅੱਜ, ਪਤਾ ਨਹੀਂ ਉਹਨਾਂ ਨੇ ਕਾਹਤੋਂ ਛੁੱਟੀ ਮਾਰੀ ਹੈ। ਤੇ ਚਲੋ ਜੀ ਚੱਲੀਏ ਖੇਤ, ਨਿਬੇੜੀਏ ਕੰਮ ਨਰਮੇ ਵਾਲਾ, ਕਰੀਏ ਫਤਿਹ।
ਤੈਨੂੰ
ਲਓ ਜੀ, ਮੈਨੂੰ ਤਾਂ ਖੜਨ ਨਹੀਂ ਦਿੱਤਾ, ਆਪਣੇ ਤਾਂ ਆ ਵੀ ਗਿਆ ਬੰਦਾ, ਕਮਾਲ ਕਰਤੀ ਅੱਜ ਤਾਂ।
ਆ ਮੇਰੀ ਬਾਲ
ਬਾਲ
ਦੇ ਕਮਾਲ
ਪ੍ਰੀਤ, ਜਾ ਝੋਲੀ ਲੈ ਕੇ ਦੇ ਤੇਰੀ ਮੰਮਾ ਦੀ, ਘਰੇ ਜਾ।
ਪੇਟੀ ਤੇ ਪਈ ਆ ਪ੍ਰੀਤ, ਚੱਲ ਆ।
ਜਾ ਲਿਆ ਕੇ ਦੇ ਪੁੱਤ, ਬਾਹਲਾ ਸਿਆਣਾ।
ਜਿੰਦਾ ਤਾਂ ਨਹੀਂ ਲੱਗਿਆ ਇਹਨੂੰ?
ਨਹੀਂ ਨਹੀਂ,
ਸੱਬਲ ਉਹੀ ਲੱਗੀ ਆ ਪੁੱਤ।
ਪੇਟੀ ਤੇ ਪਈ ਹੈ, ਪੇਟੀ ਤੇ ਡੱਬ ਡੱਬੀਆਂ ਜਿਹੀਆਂ ਵਾਲੀ ਐ।
ਚਾਹ ਤਾਂ ਪਿਆ ਦੋ।
ਆ ਸੀ, ਆ ਜਾ ਆ ਜਾ, ਬਣ ਲਿਆਏ ਆ ਜਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਜੀ ਆਪਾਂ। ਕੱਲ ਕੱਲੀ ਨੇ ਕੱਲ ਪਹਿਲਾ ਦਿਨ ਹੀ ਲਾਇਆ, ਅੱਜ ਮੈਨੂੰ ਤੜਕੇ ਫੋਨ ਕਰਨ ਲੱਗੇ ਵੀ।
ਦੇਖੋ ਜੀ, ਨਰਮਾ ਚੁਗਣਾ ਮੇਕਅਪ ਕਰ।
ਨਾ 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 ਮੈਂ ਕਹਿੰਦੀ ਅੱਖਾਂ 'ਚ ਗਿੱਡਾ ਗਿੱਡਾ ਦੀਆਂ ਗਾਤਾਂ ਚਿੱਟੀਆਂ ਚਿੱਟੀਆਂ।
ਪ੍ਰੀਤ ਨੇ ਲਾਇਆ ਬਾਈ। ਬਈ ਮੈਂ ਸਿਰ ਵਾ ਕੇ ਹਟੀ ਆ, ਮੈਂ ਸਿਰਫ ਸਿਰ ਵਾਇਆ, ਲਿਪਸਟਿਕ ਲਾਈ ਹੈ ਤੇ ਬਿੰਦੀ ਤਾਂ ਮੇਰੀ ਕੱਲ ਵਾਲੀ ਲਹੀ ਨਹੀਂ, ਠੀਕ ਹੈ।
ਗਿਆਰਾਂ ਵੱਜ ਗਏ ਮੰਮੀ। ਹਾਂ ਹਾਂ
ਤੇ ਮੈਨੂੰ ਮੰਮੀ ਤੇ ਬਹਿ ਜਾ, ਮੈਨੂੰ ਬੈੱਡ ਤੇ ਬਿਠਾ ਕੇ ਨਾਲੇ ਤਾਂ ਮੇਰੇ ਅੱਖਾਂ ਤੇ ਲਾਇਆ। ਮੈਨੂੰ ਕਹਿੰਦੀ ਕਿਹੜਾ ਰੰਗ ਕਲਰ ਪਸੰਦ ਆ, ਮੈਂ ਕਿਹਾ ਆਹ ਲਾ ਦੇ ਪਿੰਕ ਜਿਹਾ। ਫਿਰ ਇੱਥੇ ਪਤਾ ਨੀ ਕੀ ਲਾਇਆ ਚਿੱਟਾ ਚਿੱਟਾ ਕੋਇਆ ਜਿਹਾ ਚ।
ਉਹ ਲਾ ਰੱਖੇ।
ਨਰਮੇ ਤਾਂ ਮੇਰੇ ਕੋਲ ਚੱਲ
ਬਸ ਹੁਣ ਆਹੀ ਕੰਮ ਚੱਲੂਗਾ। ਕਾਲੇ ਵਾਲੀ ਜਾਣਾ ਹੋਇਆ ਨਾ ਉਹਤੇ ਪਤਾ ਨੀ ਕੀ ਕੁਛ ਕਰਨਗਾ। ਕਦੀ ਮਾਮੇ ਕੇ ਪਿੰਡ ਜਿੱਦੇ ਗੰਗਾ ਮੰਮੀ ਸਾਥੋਂ ਤਿਆਰ ਹੋ ਕੇ ਜਾਇਓ ਤੂੰ ਤੇ ਮੰਮੀ ਮਾਸੀ।
ਸਹੀ ਆ, ਇਹਦਾ ਹੈ। ਲੈ ਲੈ ਰਹਿਣ ਦੇ ਭੈਣੇ, ਆ ਸਾਨੂੰ ਦੇਖ ਕੇ ਮਾਮਾ ਉਹ ਆਪ ਆਖੂ ਆ ਕੀ ਕਰ ਕੁੜਗੋ ਆ ਕੀ ਕਰਕੇ ਲਿਆਂਗੂ।
ਹੋਰ ਆਖੂਗਾ ਕਰਨ ਵੇਲੇ ਮੇਕਅਪ ਕਰਿਆ ਨਹੀਂ, ਹੁਣ ਜਵਾਕ ਵਿਆਹੁਣ ਵਾਲੇ ਹੋ ਗਏ ਮੇਕਅਪ।
ਸਹੀ ਹੈ।
ਪੀ ਲਓ, ਮੈਂ ਤਾਂ ਕਹਿੰਦੀ ਘੁੱਟ ਘੁੱਟ ਚਾਹ।
ਜਾ ਕੇ ਟੇਢਾ ਕਰ ਰੱਖਿਆ, ਡੁੱਲਦਾ ਨਹੀਂ।
ਨਹੀਂ ਡੁੱਲਦੇ।
ਐ ਜਾਂ ਤਾਂ ਮੈंने ਪ੍ਰੀਤ ਹੈ, ਮੈਨੂੰ ਪਤਾ ਸੀ ਮੈਂ ਕਿਤੇ ਨਹੀਂ ਜਾਣ ਦਿਆ ਕਰਨਾ, ਬਸ ਆ ਮੇਕਅਪ ਤਿਆਰ ਹੀ ਹੋਇਆ ਕਰੂਗਾ।
ਸਹੀ ਹੈ। ਤੇ ਅੱਜ ਇਹ ਗਈਆਂ ਨਹੀਂ ਹੈ,
ਘਰੇ ਬੈਠੀ ਆ।
ਹਾਂ ਹੈ ਗਈਆਂ ਨਹੀਂ ਇਹ,
ਅੱਜ ਇਹ ਵੀ ਨਹੀਂ ਗਈਆਂ।
ਕਾਹ ਨਹੀਂ ਗਈ?
ਜਸ਼ਨਾ ਤਾਂ ਆਪ ਜਾਂਦਾ ਤਿਆਰ ਹੋਇਆ ਖੜਾ ਹੈ।
ਗਏ ਨਹੀਂ ਹੈ ਝੋਨਾ ਲੈ ਕੇ।
ਨਾ ਗਏ ਨਹੀਂ। ਲਓ ਜੀ, ਜਸ਼ਨ ਆਪਣਾ ਜਾਂਦਾ ਝੋਨਾ ਵੇਚਣ, ਚਿੱਟੇ ਪਾ ਕੇ ਜਾਂਦੇ ਆ ਦਾਦਾ ਪੁੱਤ। ਆਹ, ਮਾਸੀ ਕੀ ਆਦੀ ਹੈ ਤੇਰੀ?
ਦੋ ਕਿਲੋ ਸਿਓ ਨਹੀਂ ਆਉਂਦਾ ਹੋਇਆ।
ਕਹਿੰਦੇ ਸਿਓ ਲਿਆਈ ਸੇਬ। ਲਓ ਜੀ, ਇਹ ਤਾਂ ਚੱਲੇ, ਬਾਏ। ਲਓ ਜੀ, ਇਹਨੂੰ ਤਾਂ ਬਾਹਲਾ ਚਾਅ ਰਹਿੰਦਾ ਸਾਡੇ ਮੁੰਡੇ ਨੂੰ ਤਾਂ, ਝੋਨਾ ਝਾਨਾ ਵੇਚਣ ਜਾਣਾ ਹੋਵੇ, ਪਤਾ ਨਹੀਂ ਮੁੰਡਿਆਂ ਨੂੰ ਟਰੈਕਟਰਾਂ ਦਾ ਹੁੰਦਾ ਹੀ ਚਾਅ। ਤੇ ਚਲੋ ਜੀ, ਜਾਣ ਦੋ। ਲਓ ਜੀ, ਪੀ ਕੇ ਚਾਹ ਪਾਣੀ ਦੁਬਾਰੇ ਲਾਉਣ ਚੱਲੇ ਆਪਾਂ। ਇੱਕ ਇੱਕ ਘੰਟਾ ਹੋਰ ਲਾਇਆ ਅੱਗੇ, ਕਿਉਂਕਿ ਫਿਰ ਨੀਰੇ ਚਾਰ ਦਾ ਟਾਈਮ ਹੋ ਜਾਊਗਾ। ਤੇ ਪ੍ਰੀਤ ਆ ਗਈ ਸੀ ਆਪਣੀ ਚਾਹ ਲੈ ਗਈ, ਨਾਲੇ ਨਿੱਕੀ ਦੀ ਤੇ ਨਾਲੇ ਪੀ ਗਈ ਆਪ।
ਜਸ਼ਨ ਦੀ ਚਾਹ ਲੈ ਗਈ ਹੋਰ ਉਹ
ਤੇ ਅਸੀਂ ਆਖਿਆ ਘੰਟਾ ਕੁ ਹੋਰ।
ਭਰ ਦੇਗੇ, ਇੱਕ ਝੋਲੀ ਹੋਰ ਭਰ ਜੂਗੀ। ਤੇਰੇ ਵਾਲੇ ਫੋਨ ਦਾ ਕੈਮਰਾ ਕਿੰਨਾ ਸਾਫ਼ ਹੈ ਨਾ, ਮੇਰੇ ਵਾਲੇ ਫੋਨ ਦਾ ਸਾਫ਼ ਨਹੀਂ ਕੈਮਰਾ।
ਹੂੰ ਮੇਰੇ ਵਾਲੇ ਦੇ ਫਿਰ ਮੇਰੇ ਵਾਲੇ ਦਾ ਫੋਨ ਆਏ ਲਿਆ ਸੀ ਕਹਿ ਕੇ ਵੀ ਇਹ ਬਲੌਗ ਬਣਾਉਣੇ ਆ, ਵੀ ਵੀਡੀਓ ਕੁਆਲਿਟੀ
ਮੈਨੂੰ ਮੈਨੂੰ ਲੱਗਦਾ ਫੋਨ ਚੇਂਜ ਕਰਨਾ ਪਊਗਾ।
ਵੀ ਵੀਡੀਓ ਕੁਆਲਿਟੀ ਵਧੀਆ ਹੋਵੇ ਫੋਨ ਦੀ।
ਜਮੇ ਹੀ ਨਹੀਂ ਕੈਮਰਾ। ਤੇਰੇ ਵਾਲਾ ਕੈਮਰਾ ਦੇਖ ਲੈ ਹਨਾ, ਕਿੰਨੀ ਵਧੀਆ ਆਉਂਦਾ ਫੇਸ, ਮੇਰੇ ਵਾਲੇ ਦੇ ਛੜਾ ਆਉਂਦਾ। ਫੋਨ ਬਦਲ ਲਾ, ਫੋਨ ਬਦਲ ਲਾ ਭੈਣ ਬਣ ਕੇ ਦੇ ਦੇ ਮੈਨੂੰ।
ਸਾਡਾ ਲੈ ਲਾ ਲੈ, ਤੂੰ ਲੈ ਲਾ। ਲਓ ਜੀ, ਆਪਣੇ ਕੈਂਪਰ ਨੂੰ ਵੀ ਧੁੱਪ ਆ ਗਈ।
ਨਹੀਂ ਬਾਹਲਾ ਠੰਡਾ ਪਾਣੀ ਵਧੀਆ ਫਿਰ ਸਮੋਇਆ ਜਿਹਾ ਜਾਊਗਾ ਹਨਾ।
ਹੂੰ ਆਪਾਂ ਉਧਰੋਂ ਲੱਗਾਂਗੇ
ਉਧਰੋਂ ਲੱਗ ਜੂ ਉਰੇ ਨੂੰ ਨੇੜੇ।
ਕਰਦੇ ਸ਼ਾਮੇ
ਮੰਮੀ ਬਾਟੀਆਂ ਚੱਕ, ਪਾਣੀ ਥੋੜਾ ਹੀ ਰਹਿ ਗਿਆ ਇਹਦੇ।
ਵਾਧੂ, ਆਪਾਂ ਕੀ ਇੱਕ ਵਾਰੀ ਪੀਵਾਂਗੇ ਬਸ ਹੁਣ।
ਇੱਥੇ ਪਈਆਂ ਰਹਿਣ ਦੇ ਵੱਟ।
ਹੋਰ ਆ ਝੋਲਾ ਆਪਣਾ ਉੱਡਦਾ ਤਾਂ ਨਹੀਂ?
ਲਓ ਜੀ, ਇੰਨੀਆਂ ਕੁ ਛੱਡੀਆਂ ਇੱਥੋਂ ਵੀ ਜਸ਼ਨ ਦੇ ਰੈਡੀ ਪੱਟ ਕੇ। ਤੇ
ਕਿਹੜੇ ਫੋਨ ਦੀ ਵੀਡੀਓ ਵਧੀਆ ਹੁੰਦੀ ਕੁਆਲਿਟੀ ਹੋਈ?
ਦੇਖੋ ਭਾਈ, ਊਂ ਤਾਂ ਆਈਫੋਨ ਦੀ ਵਧੀਆ ਹੁੰਦੀ ਆ ਆਪਣੇ ਹੁਣ।
ਉਹ ਬੈਟਰੀ ਤਾਂ ਨਹੀਂ ਕੱਢਦਾ ਫਿਰ ਆਈਫੋਨ ਕਿੱਥੋਂ ਲਵਾਂਗੇ?
ਆਈਫੋਨ ਨੂੰ ਹਜੇ ਕਿੱਥੇ ਭੈਣੇ, ਹਜੇ ਤਾਂ ਹੋਰ ਹੀ ਨਹੀਂ ਖਰਚੇ ਲੋਟ ਨਾ ਹੀ ਲੋਟ ਆਵੇ ਰਮਣੇ ਆਈਫੋਨ ਆਪਣੇ।
ਬਾਹਲੀ ਸੰਭਾਈ ਰੱਖਣੀ ਪੈਂਦੀ ਆ, ਆਪਣੇ ਜਵਾਕ ਛੋਟੇ ਐ।
ਸਮਾਈ ਵਾ ਸਮਾਈ ਵਾਲੀ ਰੱਖਣੀ ਪੈਂਦੀ ਆ ਆਈਫੋਨ ਦੀ ਤਾਂ।
ਹੂੰ
ਲੋ ਜੀ, ਆ ਗਈ, ਆਪਾਂ ਇਧਰੋਂ ਲੱਗਾਂਗੇ ਨਾਲੇ ਤਾਂ ਇੱਕ ਇੱਕ ਤੇ ਹੋਰ ਕਿੰਨੀਆਂ ਦੇਖੋ ਜੀ।
ਦੇਖੋ ਭੁੰਡੀਆਂ ਭੁੰਡੀਆਂ ਨੇ ਹੁਣ ਇਹ ਸਾਰੀਆਂ ਘਰੇ ਜਾਣਗੀਆਂ।
ਘਰੇ ਹੀ ਜਾਣਗਾ, ਅਸੀਂ ਤਾਂ ਉਰੇ ਉਹ ਚ ਰੱਖਤਾ ਨਰਮਾ।
ਹੈ ਆ ਪੰਗਾ ਝੋਲੀਆਂ
ਆ ਪਈਆਂ ਨਾ ਨਾ ਇੱਥੇ ਹੀ ਰੱਖ ਕੇ ਗਏ ਸੀ ਆਪਾਂ।
ਮੇਰੀ ਤਾਂ ਆਹੀ ਹੈ ਨਾ, ਮੈਂ ਤਾਂ ਇੱਥੇ ਜੀ ਸੁੱਟ ਗਈ ਸੀ।
ਇਧਰੋਂ ਲੱਗਾਂਗੇ ਜੀ ਆਪਾਂ। ਕੱਲ ਭੈਣਾਂ ਕਹਿੰਦੀਆਂ ਬਹੁਤ ਇੰਨਾ ਸੋਹਣਾ ਨਰਮਾ, ਕਹਿੰਦੇ ਕਿੱਡਾ ਸੋਹਣਾ ਨਰਮਾ ਆਹ ਤਾਂ ਬਹੁਤ ਸੋਹਣਾ ਜੀ। ਪਹਿਲਾਂ ਉਹ ਕਿਆਰੇ ਜੇ ਮਸਾਂ ਨਿਬੇੜੇ। ਚਲੋ ਜੀ, ਲੱਗੀਏ ਕੋਈ ਹੋਰ ਭਰ ਗਈ ਇੱਕ ਝੋਲੀ ਇੰਨੇ ਨਾਲ ਆਪਣੀ।
ਪੂਰੀ ਭਰ ਜੂਗੀ ਦੱਬ ਕੇ।
ਹਾਂ, ਪੰਡ ਵਾਹਵਾ ਹੋ ਜੂਗੀ। ਐਂ ਬਣ ਗਿਆ ਨਰਮਾ ਖਿੜ ਖਿੜ ਕੇ ਬਹੁਤ ਜਾ
ਚਾਦਰ ਵਾਂਗੂ ਖਿਲ ਗਿਆ, ਚਾਦਰ ਵਾਂਗੂ।
ਚਾਦਰ ਵਾਂਗੂ ਆਦੇ ਹੁੰਦੇ, ਚਿੱਟਾ ਹੋ ਗਿਆ।
ਦੇਖਾਂਗੇ ਜਿੱਦੇ ਨਵੇੜ ਕਰਿਆ ਕੀ ਖਵਾਊਗੀ। ਨਹੀਂ ਕਰ ਕੀ ਖਵਾਏਂਗੀ?
ਖਵਾ ਦੂੰ ਖਵਾ ਦੂੰ ਖਵਾ ਦੂੰ ਮੱਠ ਉਹ ਲਿਆਵਾਂਗੇ ਰਸਗੁੱਲਿਆਂ ਦਾ ਡੱਬਾ।
ਮੱਠੀਆਂ ਤਾਂ ਮੈਂ ਖਾਣੀਆਂ ਨੀ, ਸਾਡੇ ਘਰੇ ਪਈਆਂ ਵਾਧੂ। ਯੈਸ ਡਨ, ਵੀਡੀਓ ਚ ਹੋ ਗਿਆ ਡਨ।
ਜਮਾ ਜਮਾ ਡੰਨ ਮਹਲ ਹੈ। ਕਹਿ ਤਾਂ ਨਾ ਨਿੱਕੀ ਵੀ ਲਿਆਵਾਂਗੇ ਆਪਣੀ, ਉਹਦੇ ਤਾਂ ਨਿੱਕੀ ਵੀ ਲਿਆਵਾਂਗੇ, ਉਹਦੇ ਤਾਂ ਫੇਵਰੇਟ ਹੈ।
ਹੈ ਹੋਰ ਉਹ ਤਾਂ ਡੱਬੇ ਦੇ ਗੇੜੇ ਖਾਂਦੀ ਹੁੰਦੀ।
ਹੋਰ ਉਹਦੇ ਤਾਂ ਫੇਵਰੇਟ ਹੈ, ਉਹਨੂੰ ਤਾਂ ਖਵਾਵਾਂਗੇ ਲਸ਼।
ਮਸਾਂ ਲੱਗੀ ਭੈਣੇ ਐਤਕੀ ਉਹ ਕੁਝ ਖਾਣ ਪੀਣ, ਅੱਗੇ ਇੰਨੀ ਜ਼ਿਆਦਾ ਲਿੱਸੀ ਸੀਗੀ, ਹੁਣ ਵਧੀਆ ਆਪਣੇ ਆਪ ਚੱਕ ਕੇ ਚੀਜ਼ ਖਾ ਲੈਂਦੀ, ਭੁੱਖ ਵੀ ਲੱਗਦੀ ਆ।
ਹਾਂ, ਉਹ ਨਹੀਂ ਰਮਣੇ, ਜਦੋਂ ਜਵਾਕ ਵਧੀਆ ਹੋ ਜਾਂਦਾ ਨਾ ਹੁਸ਼ਿਆਰ, ਜਿਵੇਂ ਜ਼ਿਆਦਾ ਤੋਰਾ ਫੇਰਾ ਕਰਦਾ ਜਵਾਕ, ਥੋੜਾ ਚੁਸਤ ਜਿਹਾ ਹੋ ਜੇ, ਉਹ ਆਪੇ ਲੱਗ ਜਾਂਦਾ ਆਟੋਮੈਟਿਕ ਖਾਣ।
ਹੂੰ ਹੁਣ ਉਹਨੂੰ ਵਧੀਆ ਭੁੱਖ ਲੱਗਦੀ।
ਪਹਿਲਾਂ ਵੀ ਹਨਾ ਮੰਮੀ, ਆਪਾਂ ਨੂੰ ਜਸ਼ਨੇ ਦਾ ਕਿੰਨਾ ਫਿਕਰ ਹੁੰਦਾ ਸੀ, ਕੁਝ ਵੀ ਖਾ ਲਾ ਵੇ, ਆਹ ਚੀਜ਼ ਖਾ ਲਾ ਵੀ, ਐਂ ਸੀ ਵੀ ਇਹ ਨਹੀਂ, ਇਹ ਤਾਂ ਨਹੀਂ ਖਾਂਦਾ।
ਬਾਹਲਾ ਹੀ ਹਾਂ, ਹੁਣ ਅੱਗੇ ਨਾਲੋਂ ਰਾਜੀ ਵੀ ਹੁੰਦੀ ਜਾਂਦੀ, ਫੁਰਦੀ ਜਾਂਦੀ ਹੈ।
ਹੂੰ ਹੂੰ ਚਲੋ ਜੀ, ਬੰਨਾ ਮੈਂ ਵੀ ਝੋਲੀ।
ਪਹਿਲਾਂ ਬਾਹਲੀ ਕਮਜ਼ੋਰੀ ਸੀ।
ਲਓ ਜੀ, ਬੰਨੀ ਆਪਾਂ ਝੋਲੀ, ਫਿਰ ਆਪਾਂ ਇਹਨੂੰ ਭਰੀਏ।
ਝੋਲੀ ਨੂੰ ਭਰੀਏ, ਬੰਨੀਏ ਭਰੀਏ।
ਹੁਣ ਤਾਂ ਆਹ ਦੋਨੇ ਹੱਥਾਂ ਨਾਲ ਵਧੀਆ ਨਿਬੜਦਾ, ਉਹ ਤਾਂ ਆਪਾਂ ਬਹੁਤ ਔਖਾ ਨਿਬੇੜਿਆ ਸੀ ਨਾ।
ਹਾਂ ਹਾਂ, ਉਹ ਤਾਂ ਬਾਹਲਾ ਸੀ ਭੈਣੇ। ਇਹ ਇੱਕ ਵਾਰੀ ਹੋਰ ਚੁੱਕਣਗੇ ਨਰਮਾ ਜਿਹੜਾ ਖੰਡਾਈ ਜਾਂਦੇ,
ਆਏ ਵਲ ਪਾ ਲਈਦਾ ਜੀ, ਐਂ ਕਰਕੇ ਵਲ ਪਾ ਲਈਏ ਨਾ ਜੇ, ਫਿਰ ਜਦੋਂ ਆਪਾਂ ਐਂ ਮਾੜਾ ਗੋਡੇ ਸਿੱਧੇ ਜਿਹੇ ਹੁੰਦੇ ਆ, ਡਿੱਗਦਾ ਨੀ ਨਾਲ।
ਨਰਮਾ ਨਹੀਂ ਡਿੱਗਦਾ। ਹੂੰ, ਵਲ ਪਾ ਕੇ ਬੰਨ ਲੈ, ਵਧੀਆ ਰਹਿੰਦੀ।
ਹਾਂ, ਹੁਣ ਇਹ ਆਹ ਆਹ ਚੀਜ਼ਾਂ ਐਂ ਚੱਕੀ ਗਏ ਤਾਂ ਨੂੰ।
ਹੂੰ।
ਚਲੋ ਜੀ, ਚੁਗ ਲਈਏ ਨਰਮਾ ਤੇ ਲੈ ਕੇ ਜਾਈਏ ਘਰੇ।
ਦਸ ਕਿਲੋ, ਦਸ ਕਿਲੋ।
ਲਓ ਜੀ, ਆਪਾਂ ਬਣਾਵਾਂਗੇ ਅੱਜ ਕੱਲੇ ਆਲੂ, ਤੇ ਹੋਰ ਕੋਈ ਹੈ ਨਹੀਂ ਸੀ ਕਾਸੇ ਸਬਜ਼ੀ। ਫਿਰ ਮੂੰਗੀ ਆਪਾਂ ਹਰੀ ਕੱਲ ਬਣਾ ਲਈ। ਅੱਜ ਲੈ ਭੈਣ ਆਈ ਸੀ ਤੇ ਯਾਦ ਹੀ ਨਹੀਂ ਆਇਆ, ਭੁੱਲ ਗਏ ਮੂੰਗੀ ਬਣਾਉਣਾ। ਰੋਜ਼ ਦੁਕਾਨ ਤੋਂ ਲੈ ਕੇ ਧਰਦੀਆਂ ਗੀਆਂ, ਮੂੰਗੀ ਫੜਾਉਂਦੇ ਦੋ ਕੋਈ ਦੋ ਤਿੰਨ ਕਿਲੋ ਪੱਕੀ ਤੇ ਧਰ ਲਿਆ ਕਰਦੀਆਂ ਵੱਧ। ਮੈਂ ਨਾਲੇ ਮੇਰੇ ਦਿਲ ਤੜਕੇ ਜਾ ਸੀ, ਮੈਂ ਕਿਹਾ ਅੱਜ ਜੇ ਭੈਣ ਆਈ ਤਾਂ ਨਾ ਫੜਾਵਾਂਗੇ, ਚਲੋ ਕੱਲ ਨੂੰ ਸਹੀ। ਲਓ ਜੀ, ਆਪਾਂ ਲਾ ਲਈਏ ਤੜਕਾ ਛੜਕਾ। ਜਸ਼ਨੇ ਹੋਰਾਂ ਨੂੰ ਫੋਨ ਕਰਿਆ ਸੀਗਾ, ਉਹ ਕਹਿੰਦੇ ਭਾਈ ਸਾਨੂੰ ਤਾਂ ਹਜੇ ਹੋਰ ਲੱਗਣਗੇ ਦੋ ਘੰਟਾ ਜਾਂ ਦੋ ਘੰਟੇ ਹੋਰ ਲੱਗਣਗੇ। ਜਸ਼ਨਾ ਤਾਂ ਆਪਣਾ ਜਮਾ ਸੋਤੀ ਆਊਗਾ। ਸਰਸੇ ਜਾਂਦੇ ਹੁੰਦੇ ਆ ਜਿੱਦੇ ਮੰਡੀ ਉੱਧਰ ਝੋਨਾ ਵੇਚਣ ਸਰਸੇ ਵਾਲੀ, ਉਹਦੇ ਤਾਂ ਲੇਟ ਹੀ ਆਉਂਦੇ ਹੁੰਦੇ ਆ। ਡੁੱਲ ਨਾ ਭਰਾਵਾ, ਮੰਜੀ ਤੋੜੀ ਆ। ਬਸ ਜੀ, ਹੁਣ ਲਾ ਦੂੰਗੀ ਤੜਕਾ ਛੜਕਾ, ਫਿਰ ਧਾਰਾਂ ਕਰਨੀ ਹੁੰਦੀ ਆ। ਤੇ ਮੰਮੀ ਪਾਣੀ ਦਿਖਾਈ ਜਾਂਦੇ ਆ ਪਸ਼ੂਆਂ ਨੂੰ। ਆਪਣੇ ਆਂਟੀ ਜੀ ਕਹਿੰਦੇ ਸੀਗੇ, ਅਗਮ ਧਾਲੀਵਾਲ ਦੇ ਨਾਂ ਤੇ ਆਈਡੀ ਹੈ ਜਿਨ੍ਹਾਂ ਦੀ, ਕਹਿੰਦੇ ਕੁੱਕਰ ਤੋਂ ਆਹ ਤਾਂ ਲਾ ਲਓ। ਲਾਹ ਤਾਂ ਅੱਜ ਮੈਂ, ਅੱਜ ਜਦੋਂ ਹੁਣ ਗਰਮ ਹੋਇਆ ਨਾ ਤੇ ਪੱਟ ਕੇ ਸੁੱਟਤਾ। ਤੇ ਕਹਿੰਦੇ ਆਹ ਆਦੇ ਸੀਗੇ ਕਾਗਜ਼ ਤਾਂ ਲਾ ਲਓ ਆਦੇ, ਮੈਂ ਲਾਹ ਤਾਂ, ਹੁਣ ਲਾ ਕੇ ਹਟੀ ਹਾਂ। ਤੇ ਬਾਕੀ ਸਾਰੇ ਭੈਣ ਭਰਾ ਦਾ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਭੈਣਾਂ ਹਨਾ ਸੋਹਣੇ ਸੋਹਣੇ ਕਮੈਂਟ ਕਰਦੀਆਂ, ਵਧੀਆ ਲੱਗਦਾ ਜੀ ਪੜ੍ਹ ਕੇ ਤੇ ਹੌਸਲਾ ਮਿਲਦਾ ਹਨਾ ਅਗਲਾ ਬਲੌਗ ਬਣਾਉਣ ਦਾ ਵੀ, ਹਾਂ ਭੈਣਾਂ ਨੂੰ ਵਧੀਆ ਬਲੌਗ ਸੋਹਣਾ ਲੱਗਿਆ, ਪਸੰਦ ਕਰਦੀਆਂ ਭੈਣਾਂ, ਵੇਟ ਕਰਦੇ ਆ ਹਨਾ ਭੈਣ ਭਰਾ, ਤਾਂ ਹੌਸਲਾ ਮਿਲਦਾ ਜੀ। ਐਂ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਤੇ ਨਾਲੇ ਐਂ ਪਤਾ ਲੱਗਦਾ ਰਹਿੰਦਾ ਹਨਾ ਵੀ ਭੈਣ ਭਰਾ ਹਨਾ ਵੀ ਆਪਣੇ ਨਾਲ ਵੀ ਜੁੜੇ ਹੋਏ ਆ, ਕਿਹੜੇ ਕਿਹੜੇ ਭੈਣ ਭਰਾ ਕਦੋਂ ਦੇ ਜੁੜੇ, ਐਂ ਪਤਾ ਲੱਗ ਜਾਂਦਾ। ਲੋ ਜੀ, ਆਪਾਂ ਲਾ ਦਈਏ ਤੜਕਾ ਛੜਕਾ। ਕੁਛ ਤਾਂ ਜੀ ਬਾਹਲਾ ਫਰਕ ਪੈ ਗਿਆ ਹੁਣ। ਟਾਈਮ ਤਾਂ ਹਜੇ ਹੋਇਆ ਪੰਜ ਵੱਜ ਕੇ ਵੀਹ ਮਿੰਟ ਤੇ ਦਿਨ ਐ ਹੋ ਗਿਆ ਜਿਵੇਂ ਛੇ ਤੋਂ ਪਲੱਸ ਹੋ ਗਿਆ ਹੁੰਦਾ ਟਾਈਮ, ਐ ਹੋ ਗਿਆ ਜਮਾ। ਸੂਰਜ ਦੇਵਤਾ ਜਮਾ ਟਿੱਕੀ ਹੈ ਜਿਹੜੀ ਕਿ ਥੱਲੇ ਜਾ ਵੜੀ ਹੁਣ। ਬਸ ਦਿਨ ਛੇ ਵਜੇ, ਸਵਾ ਛੇ ਵਜੇ ਬਸ ਮੂੰਹ ਹਨੇਰਾ, ਜਮਾ ਹਨੇਰਾ ਹੋ ਜਾਂਦਾ, ਕੁਛ ਨਹੀਂ ਦਿੰਦਾ। ਬਾਹਲਾ ਫਰਕ ਪੈ ਗਿਆ ਦਿਨਾਂ ਦਾ ਵੀ। ਤੇ ਬਸ ਮੈਂ ਕਿਹਾ ਚਲ, ਮੈਂ ਤਾਂ ਨਾ ਅੰਦਰ ਮੇਰਾ ਰਸੋਈ ਤਾਂ ਸਾਹ ਹੁੰਦਾ ਸੀ, ਮੈਂ ਗੈਸ ਚੁੱਲ੍ਹਾ ਮੈਂ ਤਾਂ ਬਾਹਰ ਹੀ ਕੱਢ ਲਈ, ਚੱਕ ਲਈ ਬਾਹਰ, ਤੇ ਤੇਰਾ ਇੱਥੇ ਸਬਜ਼ੀ ਧਰ ਦੂੰਗੀ, ਸੀਟੀ ਲਾ ਮੁੜ ਕੇ ਲਾਈ ਜਾਊਗਾ ਕੁੱਕਰ, ਤੇ ਮੁੜ ਕੇ ਮੈਂ ਇੱਥੇ ਸਵਾਹ ਕੱਢ ਕੇ ਨਾ ਚੁੱਲ੍ਹੇ 'ਚ ਤੇ ਦੁੱਧ ਗਰਮ ਧਰ ਦੂੰਗੀ ਮੱਠੀ ਮੱਠੀ ਅੱਗ ਤੇ, ਜਿਹੜਾ ਦਿਨ ਵਾਲਾ ਦੁੱਧ ਗਰਮ ਹੋ ਜਾਊਗਾ।
ਤੇ ਆਪਣੇ ਕੱਲ ਮੈਂ ਇਹਦੇ ਨਾਲ ਕੌਲਾ ਜਿਹਾ ਮਾਰਨ ਲੱਗ ਗਈ ਨਾ ਇਹਦੇ ਨਾਲ, ਕੁੱਕਰ ਦੇ ਨਾਲ, ਤੇ ਭੈਣਾਂ ਕਹਿੰਦੀਆਂ, ਕਹਿੰਦੇ ਦੀਦੀ ਆਏ ਨਾ ਮਾਰਿਆ ਕਰੋ ਕੌਲਾ, ਫਿਰ ਸੀਟੀ ਲਾਉਣੋਂ ਹਟ ਜੂ, ਕੁੱਕਰ ਖਰਾਬ ਹੋ ਜੂਗਾ। ਨਹੀਂ ਭੈਣੇ, ਮੇਰੇ ਯਾਦ ਸੀਗਾ ਪੂਰਾ ਵੀ ਮੈਂ ਆਏ ਪਹਿਲਾਂ ਪਹਿਲਾਂ ਵਾਲੇ ਕੁੱਕਰ ਦੇ ਬਸ ਵੀ ਉਸ ਨਾਲ ਨਾ, ਤੇ ਉਵੇਂ ਇਹਦੇ ਨਾਲ ਉਹ ਲੱਗ ਗਈ ਮੈਂ ਕੌਲਾ ਮਾਰਨ ਭੁਲੇਖੇ ਜਿਹੇ ਨਾਲ, ਪਰ ਹੁਣ ਨਹੀਂ ਉਹ ਕਰਦੇ, ਕਿਉਂਕਿ ਜੇ ਇਹਦਾ ਇੱਕ ਵਾਰੀ ਇਹਦਾ ਆਹ ਚੀਜ਼ ਜਿਹੜੇ ਕਿਨਾਰੀਆਂ ਭੁਰਨ ਲੱਗ ਗਈਆਂ ਨਾ, ਤੇ ਫਿਰ ਇਹ ਸੀਟੀ ਲਾਉਣੋਂ ਹਟ ਜੂਗਾ, ਐਂ ਤਾਂ ਪਤਾ ਜੀ। ਤੇ ਧਿਆਨ ਰੱਖੂਗੀ ਹੁਣ ਮੈਂ ਪੂਰਾ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ ਤੇ ਆਪਾਂ ਪਾ ਦਈਏ ਆਲੂ। ਤੇ ਮੰਮੀ ਨੇ ਜਿਹੜੇ ਕੱਪੜੇ ਸਾਡੇ ਸੱਸ ਨੂੰਹਾਂ ਦੇ ਤਾਂ ਤਾਰਤੀ ਪਏ, ਅਸੀਂ ਤਾਂ ਉਹੀ ਪਾ ਲਾਂਗੇ ਜਿਹੜੇ ਕੱਲ ਪਾਏ ਸੀ ਤੇ ਉਹ ਧੋਤੇ ਪਏ ਆ, ਉਹੀ ਪਾ ਲਾਂਗੇ ਅੱਜ ਫੇਰ। ਮੈਂ ਕਿਹਾ ਮੰਮੀ ਇਹ ਤਾਂ ਨਾ ਹੀ ਲਾਤਾ, ਇਹ ਤਾਂ ਆਪਾਂ ਪਾ ਹੀ ਲਵਾਂਗੇ। ਤੇ ਇਹਨਾਂ ਦੇ ਲਾਤੇ ਤਿੰਨਾਂ ਪਿਓ ਪੁੱਤਾਂ ਦੇ ਹੈਂ। ਵਾਹਿਗੁਰੂ। ਲਓ ਜੀ, ਬਸ ਦੋਨੋਂ ਸਵਾਹ ਕੱਢ ਕੇ ਤੇ ਦੋਨੋਂ ਦਿਨ ਵਾਲਾ ਦੁੱਧ ਜਿਹੜਾ ਧਰ ਦਈਏਗਾ। ਵਾਹਿਗੁਰੂ, ਉਹ ਸੱਚੇ ਪਾਤਸ਼ਾਹ, ਮਸਾਲਾ ਚੜ ਗਿਆ। ਲਓ ਜੀ, ਆਪਾਂ ਸਵਾਹ ਸਿੱਟਿਆ ਅੱਗੇ, ਫਿਰ ਧਰ ਦਾਂਗੇ ਦਿਨ ਵਾਲਾ ਦੁੱਧ ਗਰਮ। ਹਜੇ ਵੀ ਜਿਹੜੀਆਂ ਤੜਕੇ ਰੋਟੀਆਂ ਪਕਾਈਆਂ ਸੀ, ਹਜੇ ਅੱਗ ਪਈ, ਫਿਰ ਜਾਂਦੇ ਆ ਧਾਰਾਂ ਕੰਨੀ। ਬਾਕੀ ਜਦੋਂ ਨਰਮਾ ਨੁਰਮਾ ਚੁਗਦੇ ਹੁੰਦੇ ਆ, ਉਹ ਤਾਂ ਵੇਲਾ ਕੁ ਵੇਲਾ ਹੋਰ ਹੁੰਦਾ ਹੀ ਰਹਿੰਦਾ ਗਾ। ਕਦੇ ਸੁਨੇਹਾ ਕਰ ਲਿਆ ਕੰਮ, ਫਿਰ ਤਾਂ ਆਪਾਂ ਜਦੋਂ ਨਰਮਾ ਨਿਬੇੜ ਲਿਆ ਵਿਹਲੇ ਹੀ ਆ, ਫਿਰ ਤਾਂ ਆਪਦਾ ਕੰਮ ਘਰ ਦਾ ਹੀ ਆ ਹਨਾ, ਟਾਈਮ ਨਾਲ ਕਰ ਲਿਆ ਕਰਾਂਗੇ। ਚਲੋ ਜਿੰਨੇ ਦਿਨ ਨਰਮਾ, ਕੱਲ੍ਹ ਨੂੰ ਤਾਂ ਨਹੀਂ ਨਿਬੜਦਾ, ਪਰਸੋਂ ਦੇਖੋ ਨਿਬੜ ਜੂ। ਚਲੋ ਨਾ ਨਿਬੜਿਆ ਤਾਂ ਫਿਰ ਇੱਕ ਦਿਨ ਵੱਧ ਲੱਗ ਜੂਗਾ। ਲਓ ਜੀ, ਆਪਣਾ ਜਿਹੜਾ ਦਿਨ ਵਾਲਾ ਦੁੱਧ ਸੀ ਉਹ ਵੀ ਗਰਮ ਹੋ ਗਿਆ। ਮੈਂ ਕਿਹਾ ਚਲੋ ਇਹ ਤਾਂ ਕੱਢ ਜੀਏ, ਜਿਹੜਾ ਪੀਣ ਵਾਲਾ ਹੋਊਗਾ ਉਹ ਆਪਾਂ ਹੁਣ ਧਾਰਾਂ ਕੱਢ ਕੇ ਲਿਆਉਣੇ। ਮੰਮੀ ਕੱਢੀ ਜਾਂਦੇ ਝੋਟੀ ਧਾਰ, ਤੇ ਬਸ ਮੈਂ ਜਾਂਦੀ ਆ ਗਾਈਆਂ ਧਾਰ ਕੱਢਣ। ਗਾਈਆਂ ਤਾਂ ਆਪਣੀ ਅਜੀ ਤੋਕੜੀ ਹੈਗੀ, ਤੇ ਜਿਹੜੀ ਚਿੱਟੀ ਗਾਂ ਆਪਣੀ ਸੂਣ ਵਾਲੀ ਹੈਗੀ ਉਹ ਤਾਂ ਥੋੜਾ ਹੀ ਦਿੰਦੀ ਆ ਬਸ। ਹੁਣ ਉਹਦਾ ਫੀਡ ਫੂਡ ਆਪਾਂ ਜਿਹੜਾ ਬੰਦ ਕਰਤਾ ਜਮਾਂ।
ਤੇ ਪੀਣ ਵਾਲਾ ਦੁੱਧ ਆ ਕੇ ਪਾ ਲਾਂਗੇ। ਇਹਦੇ ਨਾਲ ਕਈ ਭੈਣਾਂ ਆਖ ਦਿੰਦੀਆਂ ਤੁਸੀਂ ਜੱਗ ਨਾਲ ਵੀ ਇਹਦੇ ਨਾਲ ਕਾਹਤੋਂ ਦੁੱਧ ਪਾਉਣੇ ਹੁੰਦੇ ਹੋ? ਪਤਾ ਕੀ ਗੱਲ ਹੁੰਦੀ ਹੈ ਜੀ, ਹਿਸਾਬ ਜਿਹਾ ਆ ਜਾਂਦਾ ਗਾ ਵੀ ਕਿੰਨਾ ਕੁ ਦੁੱਧ ਆਪਾਂ ਰਿੜਕਣੀ 'ਚ ਪਾਉਣਾ ਗਾ, ਤੇ ਹੋਰ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ। ਸਬਜ਼ੀ ਜਿਹੜੀ ਕਿ ਆਪਣੀ ਬਣ ਗਈ ਹੈ। ਮੈਂ ਕਿਹਾ ਚਲੋ ਬੈਠੀ ਬੈਠੀ ਮੈਂ ਨਾਲੇ ਤਾਂ ਦੁੱਧ ਗਰਮ ਕਰ ਲੈਂਦੀ ਹਾਂ। ਬਸ ਹੁਣ ਨਹੀਂ ਆਪਾਂ ਪਤੀਲੀ ਧਰਦੀ, ਹੁਣ ਇਹਨੂੰ ਪਤੀਲੀ ਨੂੰ ਜਾਂਦੇ ਹਾਂ ਢੱਕ ਤੇ ਧਾਰ ਕੱਢਣ ਕੱਢ ਕੇ ਲਿਆਉਣੇ ਹੈਗੇ। ਮਿੱਠਾ ਦਿੰਦੇ ਪਾ, ਫਿਰ ਇਹ 'ਚ ਥੋੜ੍ਹਾ ਜਿਹਾ ਦੁੱਧ ਹੈਗਾ, ਹੋਰ ਪਾ ਕੇ ਦੁੱਧ ਤੇ ਫਿਰ ਆਪਾਂ ਧਾਰ ਕੱਢ ਕੇ ਫਿਰ ਗਰਮ ਕਰ ਲਾਂਗੇ। ਲਓ ਜੀ, ਮੰਮੀ ਨੇ ਇਹਦੀ ਧਾਰ ਕੱਢ ਲਈ, ਹੁਣ ਕੱਢਣਗੇ ਇਹਦੀ। ਦੇਖੀ ਦੇਖੀ, ਚੱਲ ਜਾਂਦੀ ਨਹੀਂ ਆਏ ਆਪੇ।
ਐ ਨਹੀਂ ਹੁੰਦੀ ਡੰਡਾ ਦੇ ਮਾਰ।
ਹੂੰ
ਚੱਲ ਚੱਲ, ਇਹ ਪਾਉਗੀ ਹੁਣ ਤੈਨੂੰ।
ਐਡ ਐਡੀਆਂ ਸਾਰੀਆਂ ਤੁਸੀਂ ਹੁਣ।
ਦੇਖੀ, ਇਹ ਇਹ ਤੋਂ ਖਾਵੇਂਗੀ ਖੁੱਡੇ ਤੇ ਹੁਣ ਵਾਲੇ।
ਇਹ ਮਾਰੂਗੀ ਤੇਰੇ।
ਮਾਰੂਗੀ, ਹਟਦੀ ਨਹੀਂ ਜਦੋਂ।
ਚੱਲ
ਮੈਂ ਬਹੁਤ ਬਹਿਤਾ ਇਹਦੇ ਚ।
ਚੱਲ ਚੱਲ ਚੱਲ। ਨਾਲੇ ਪਤਾ ਇਹਨਾਂ ਨੂੰ ਵੀ ਚੰਗਾਉਂਦੇ ਤਾਂ ਹੈ ਹੀ ਨਹੀਂ। ਹੁਣ ਬੋਡਲ ਕੱਟੀਆਂ ਹੋ ਗਈਆਂ ਤੁਸੀਂ। ਲਓ ਜੀ, ਮੈਂ ਵੀ ਕੱਢਾਂ ਇਹਨਾਂ ਦੀ, ਦੋਨਾਂ ਦੀ ਕੱਢ ਲਊ ਬਸ ਇੱਕ ਬਾਲਟੀ ਦੇ ਵਿੱਚ, ਤੇ ਨਾਲ ਹੁੰਦਾ ਲੀਟਰ ਆਪਣਾ ਪਾਣੀ ਵਾਲਾ, ਧੋ ਕੇ ਥਣ, ਤੇ ਇਹਦੀ ਕੱਢ ਕੇ ਨਾਲ ਦੀ ਨਾਲ ਉਸੇ ਬਾਲਟੀ 'ਚ ਇਹਦੀ ਕੱਢ ਲੂੰਗੀ। ਤੇ ਸਬਜ਼ੀ ਆਪਣੀ ਬਣ ਗਈ ਤੇ ਦੁੱਧ ਗਰਮ ਜਿਹੜਾ ਸੀ ਹੋਇਆ ਸੀ ਰਿੜਕਣੀ 'ਚ ਪਾਇਆ ਹੀ, ਬਸ ਪੀਣ ਪੀਣ ਵਾਲਾ ਰਹਿ ਗਿਆ, ਫਿਰ ਪੀਣ ਵਾਲਾ ਦੁੱਧ ਕੜੀ ਜਾਓ। ਆ ਗਈ ਆ ਗਈ ਭੈਣੇ, ਤੇ ਕੜੀ ਜਾਊਗਾ, ਕੋਲੇ ਬਹਿ ਕੇ ਆਟਾ ਗੁੰਨ ਲੂੰਗੀ। ਤੇ ਚਲੋ ਜੀ, ਕੱਢ ਲਈਏ ਇਹਦੀ ਧਾਰ ਦਵਾ ਦਵਾ। ਤੇ ਇਹ ਆਪਣੀ ਸੂਣ ਵਾਲੀ ਆ, ਇਹਦਾ ਹਜੇ ਜੇ ਚੱਕ ਜੀ ਆ ਸਾਨੂੰ, ਇਹ ਅਸੀਂ ਦੇਖਾਂਗੇ ਕਿਰਾਂ ਹੋਣ ਤੋਂ ਹੋਰ ਥੋੜ੍ਹਾ ਟਾਈਮ ਫਿਰ ਚੈੱਕ ਕਰਵਾਵਾਂਗੇ। ਇਹਦੇ ਆਪਣੀ ਦੇ ਬਸ ਦੋ ਕੁ ਮਹੀਨੇ ਰਹਿ ਗਏ ਤੇ ਹੁਣ ਤਾਂ ਥੋੜ੍ਹਾ ਹੀ ਦੁੱਧ ਦਿੰਦੀ ਹੈ, ਫਿਰ ਇਹਦੀ ਸੇਵਾ ਪਾਣੀ ਕਰਾਂਗੇ ਆਪਾਂ ਤੇ ਬਸ ਫਿਰ ਇਹਨੂੰ ਛੱਡ ਦਾਂਗੇ। ਬਸ ਜਦੋਂ ਥੋੜ੍ਹਾ ਐਂ ਲੱਗਿਆ ਵੀ ਬਸ ਹੁਣ ਤਾਂ ਕੋਈ ਫਾਇਦਾ ਨਹੀਂ ਗਾ, ਜਦੋਂ ਗੜਬੀ ਗੜਬੀ 'ਤੇ ਆ ਗਈ ਫਿਰ ਛੱਡ ਦਾਂਗੇ। ਤੇ ਕਿਰਾ ਇਹਦਾ ਖਲ ਫੀਡ ਜਿਹੜਾ ਫੀਡ ਪਾਉਂਦੇ ਸੀ ਆਪਾਂ ਇਹਨੂੰ, ਖੁਰਾਕ ਪਾਉਂਦੇ ਸੀ, ਉਹ ਬੰਦ ਕਰਤੀ ਆਪਾਂ। ਤੇ ਚਲੋ ਜੀ, ਕੱਢ ਲਈਏ ਧਾਰ। ਲਓ ਜੀ, ਟਾਈਮ ਹੋ ਚੁੱਕਿਆ, ਪੌਣੇ ਕੁ ਸੱਤ ਦਾ ਟਾਈਮ ਹੋ ਗਿਆ ਤੇ ਬਸ ਮੈਂ ਲੱਗਦੀ ਹਾਂ ਰੋਟੀਆਂ, ਤੇ ਮੰਮੀ ਬਸ ਹੁਣ ਨਹਾ ਆਉਣਗੇ ਤੇ ਫਿਰ ਰੋਟੀ ਪਕਾ ਕੇ। ਮੈਂ ਐਂ ਕਹਿੰਦੀ ਸੀ ਮੰਮੀ ਵੀ ਉਹਨਾਂ ਦਾਦੇ ਪੁੱਤ ਦਾ ਆਟਾ ਚੱਕ ਦਿੰਨੀ ਹੋਰ ਆਇਆ ਤੋਂ ਲਾ ਦੂੰ, ਹਜੇ ਤਾਂ ਉੱਥੇ ਹੀ ਆ ਸਰਸੇ, ਉਹਨਾਂ ਨੂੰ ਦੋ ਘੰਟੇ ਆਰਾਮ ਨਾਲ ਲੱਗ ਜਾਣਗੇ, ਤੱਤੀ ਤੱਤੀ ਦਾ ਜਸ਼ਨਾ ਵੱਧ ਖਾ ਲੈਂਦਾ।
ਚੱਕ ਦੇ ਫਿਰ ਆਏ ਤੋਂ ਗੈਸ ਤੇ ਲਾਈਆਂ ਜਾਣ।
ਹੋਰ ਉਹਨਾਂ ਦੇ ਜਿਹੜੇ ਖਾਣਗੇ ਚਾਰ ਚਾਰ, ਉਹ ਗੈਸ ਤੇ ਲਾ ਦੂੰਗੀ, ਆਪਣੀਆਂ ਆਪਣੀਆਂ ਲਾ ਕੇ ਹੋਰ ਆਟਾ ਚੱਕ ਦਿੰਦੀ ਆ ਮੁੜ ਕੇ।
ਆਪਣੀਆਂ ਤਿੰਨਾਂ ਨੂੰ ਲਾ ਲਾ।
ਤੇ ਤੁਸੀਂ ਨਹਾਇਓ ਫਿਰ ਮੈਂ ਨਹਾ ਲੂੰਗੀ, ਮੈਂ ਤਾਂ ਹੁਣ ਲਾ ਦੂੰ। ਤੇ ਦੁੱਧ ਬਾਅਦ ਸਾਰਾ ਸਾਂਭਤਾ ਜੀ, ਰਿੜਕਣੀ ਵਗੈਰਾ ਸਾਰੀ ਸਾਂਭਤੀ, ਅੰਦਰ ਰੱਖਤੀ। ਤੇ ਬਸ ਹੁਣ ਮੈਂ ਰੋਟੀ ਲੱਗਦੀ ਹਾਂ, ਸਾਰਾ ਕੁਝ ਡੱਬੇ ਡੁੱਬੇ ਧਰੇ, ਘਿਓ ਕੁੱਤਰ ਆਈ ਤੇ ਬਸ ਲੱਗਦੇ ਆ ਰੋਟੀ, ਅੱਗ ਮੱਚੀ ਜਾਂਦੀ ਹੈ। ਤੇ ਮੈਂ ਕਿਹਾ ਚਲੋ ਵੀਡੀਓ the and ਕਰ ਦਈਏ ਦਵਾ ਦਵਾ ਆਪਾਂ। ਤੇ ਜਸ਼ਨ ਦੇ ਡੈਡੀ ਗਏ ਆ ਦੁੱਧ ਪਾਉਣ ਆਪਣੇ ਪਸ਼ੂਆਂ ਕੋਲੇ, ਉਹ ਖੱਟੇ ਵੱਲ ਚੱਲੀ ਜਾਂਦੇ ਆ, ਚਾਨਣ ਹੁੰਦਾ। ਤੇ ਇੱਧਰ ਆਪਣੀ ਰਸੋਈ ਵਾਲੀ ਲਾਈਟ ਤੇ ਬਾਹਰਲੀ ਲਾਈਟ, ਆਹ ਵਾਲੀ ਲਾਈਟ ਆਪਣੀ। ਤੇ ਫਿਰ ਵੀ ਜੀ ਪਤਾ ਨਹੀਂ ਕਿਵੇਂ ਜਦੋਂ ਵੀ ਇੱਥੇ ਇੱਥੇ ਜਿੱਦਾਂ ਚਾਨਣ ਬਹੁਤ ਹੈ, ਜਦੋਂ ਥੋੜ੍ਹਾ ਜਿਹਾ ਗਾਂਹ ਹੋ ਜਾਂਦੇ ਫਿਰ ਹਨੇਰਾ ਜਿਹਾ ਲੱਗਣ ਲੱਗ ਜਾਂਦਾ ਫੋਨ ਦੇ ਕੈਮਰੇ ਦੇ ਵਿੱਚ।
ਉਹਲਾ ਆ ਗਿਆ।
ਹਾਂ ਹਾਂ, ਆਪਣੀ ਜਾਮਣ ਕਾਫੀ ਵੱਡੀ ਹੋ ਗਈ।
ਉਧਰੋਂ ਤਾਂ ਉਹ ਜਾਵਣ
ਜਦੋਂ ਮੈਂ ਇੱਥੇ ਹੱਥ ਨੇ ਭਾਂਡੇ ਮਾਂਜਦੀ ਆ ਨਾ, ਅੱਗੇ ਵਧੀਆ ਚਾਨਣ ਆਉਂਦਾ ਹੁੰਦਾ ਸੀ, ਤੇ ਹੁਣ ਜਾਮਣ ਜਾਮਣ ਦਾ ਕਰਕੇ ਚਾਨਣ ਹੀ ਨਹੀਂ ਪੈਂਦਾ।
ਜਾਵਣ ਨਹੀਂ ਚਾਨਣ ਪੈਂਦਾ। ਜਾਵਣ ਭਾਰੀ ਹੋ ਗਈ, ਉਹਦਾ ਕਰਕੇ ਗਾਂਹ ਪਿੱਛੇ ਗਾਂਹ ਵਾਲਾ ਚਾਨਣ ਨਹੀਂ ਆਉਂਦਾ ਪਸ਼ੂਆਂ ਵਾਲਾ।
ਹੂੰ ਹਾਂ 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 ਹੀ ਹੈ। ਹੂੰ ਹੂੰ। ਤੇ ਚਲੋ ਜੀ, ਕਰਦੇ ਆ ਵੀਡੀਓ ਦਾ ਇੱਥੇ ਐਂਡ। ਤੇ ਵੈਸੇ ਸਲਾਹ ਤਾਂ ਅਸੀਂ ਕਰੀ ਆ ਨਰਮਾ ਨੁਰਮਾ ਜਦੋਂ ਚੁੱਕ ਚੁੱਕ ਕੇ ਹਟੀਆਂ ਵੀ ਕੱਲ ਨੂੰ ਥੋੜਾ ਜਿਹਾ ਹੋਰ ਵੱਧ ਟਾਈਮ ਨਾਲ ਵੀ ਨਰਮੇ 'ਚ ਜਾਵਾਂਗੇ ਹਨਾ। ਬਾਕੀ ਪਤਾ ਨਹੀਂ ਹੁੰਦਾ ਜੀ, ਘਰੇ ਮਾੜੇ ਮਾੜੇ ਨਾਲ ਕੰਮ ਹੋ ਜਾਂਦਾ, ਬਾਕੀ ਬਾਕੀ ਐਂ ਹੋ ਜਾਂਦਾ ਕਈ ਵਾਰੀ ਜਿਵੇਂ ਡੈਡੀ ਵਰਗੇ ਜੇ ਖੇਤ ਵਗ ਗਏ ਜਾਂ ਜਸ਼ਨ ਦੇ ਡੈਡੀ ਜਿਵੇਂ ਵਗ ਜਾਂਦੇ ਆ, ਹੁਣ ਛਟੀਆਂ ਪੜਦੇ ਆ ਹਨਾ, ਫਿਰ ਜਿੰਨਾ ਚਿਰ ਆਉਂਦੇ ਨਹੀਂ, ਰੋਟੀ ਨਹੀਂ ਖਾਂਦੇ, ਉਨਾ ਚਿਰ ਫਿਰ ਰੋਟੀ ਵਾਲੇ ਭਾਂਡੇ ਚੱਕਣੇ ਹੁੰਦੇ ਉਹ ਪਏ ਰਹਿੰਦੇ ਆ, ਫਿਰ ਰੋਟੀ ਖਾਂਦੇ ਆ, ਫਿਰ ਕਿਤੇ ਜਾ ਕੇ ਜਦੋਂ ਕੰਮ ਘਰ ਦਾ ਫਤਿਹ ਹੁੰਦਾ ਫਿਰ ਜਾਂਦੀਆਂ ਹਨਾ।
ਕੋਈ ਹੋਰ ਕੰਮ ਹੋ ਜਾਂਦਾ ਮੁੜ ਕੇ। ਇਹ ਲੋਕਾਂ ਵਾਲਾ ਕੰਮ ਤਾਂ ਇਹੀ ਚੱਕ ਕੇ ਆਪ ਆਪ ਖਾ ਲੈਣ।
ਹੋਰ ਉਹੀ ਤਾਂ ਗੱਲ ਹੈ। ਚਲੋ ਆਏ ਆ ਵੀ ਨਿਬੜ ਜੂਗਾ, ਹੈ ਤਾਂ ਥੋੜਾ ਹੀ ਹਨਾ ਵੀ ਚਲੋ ਹੋਰ ਦੋ ਦਿਨਾਂ ਦਾ ਹੁਣ ਤਾਂ ਚਲੋ ਆਏ ਆ ਵੀ ਨਿਬੜੀ ਜਾਣਾ ਇਹ ਤਾਂ, ਤੇ ਫਿਰ ਵਿਹਲੇ ਹੀ ਆਪਾਂ, ਕਰਨਾ ਵੀ ਕੀ ਹੈ।
ਬਸ ਹੁਣ ਤਾਂ ਦੋ ਦਿਨਾਂ ਦਾ।
ਤੇ ਚਲੋ ਜੀ, ਕਰਦੇ ਆ ਵੀਡੀਓ ਦਾ ਇੱਥੇ ਐਂਡ। ਤੇ ਪਲੀਜ਼ ਸਾਰੇ ਭੈਣ ਭਰਾ ਵੀਡੀਓ ਨੂੰ ਕਰ ਲਿਓ ਜੀ ਫੁੱਲ ਵਾਚ, ਤੇ ਜੇਕਰ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਇੱਕ ਸੋਹਣਾ ਜਿਹਾ ਕਮੈਂਟ ਸਾਰੇ ਭੈਣ ਭਰਾ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਨੂੰ ਸਾਰੇ ਜਣੇ ਫੁੱਲ ਵਾਚ ਕਰਿਆ ਕਰੋ ਤੇ ਬਾਕੀ ਐਡ ਵਗੈਰਾ ਸਕਿਪ ਨਾ ਕਰਿਆ ਕਰੋ, ਸਪੋਰਟ ਕਰਿਆ ਕਰੋ ਫੁੱਲ ਜੱਚ ਕੇ। ਤੇ ਚਲੋ ਜੀ, ਮਿਲਦੇ ਆ ਕੱਲ ਨੂੰ ਤੇ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।